ਜੇ ਮੰਮੀ ਹੁੰਦੀ ਮੇਰੀ ਜਾਂ ਮੇਰੀ ਭੈਣ ਹੁੰਦੀ, ਫੇਰ ਵੀ ਮੈਂ ਉਹਨੂੰ ਬਣਾ ਕੇ ਹੀ ਦਿੰਦਾ ਜੇ ਉਹ ਬਿਮਾਰ ਹੁੰਦੀ।
ਚੱਕ ਦੋ।
ਫੜ ਫੜ।
ਉਹ ਨੀਕਰ ਪਾਟੀ ਆ ਉਹਦੀ।
ਓਏ ਚੁਕੰਦਰ ਇਹਦੇ ਨਾਲ ਮਿੱਠਾ ਹੋ ਜੂ, ਆਪਾਂ ਮਿੱਠਾ ਤੇ ਨੂਣ ਜਮਾ ਨਹੀਂ ਪਾਉਣਾ, ਫਰੈਸ਼ ਜੂਸ ਕੱਢਾਂਗੇ।
ਮੀਂਹ ਪੈਂਦਾ ਸੀ, ਮੈਂ ਕਿਹਾ ਜੇ ਮੇਰੇ ਮਾਤਾ ਨਾ ਨਿਕਲੀ ਹੁੰਦੀ ਅੱਜ ਪੱਕਾ ਮੈਂ ਪੂਰੀਆਂ ਛੋਲੇ ਬਣਾਉਣੇ ਸੀ।
ਮੋਦੇ ਦੀ ਬਹੂ ਦਾ ਤੇ ਮੈਂ ਹੈਪੀ ਬਰਥਡੇ।
ਹਾਂ, ਕੀ ਆਦਾ ਅੱਜ?
ਅਗਲੇ ਨੇ ਕਹਿਣਾ ਲੈ ਆਉਂਦੀ ਨਹੀਂ ਲਾ ਲਿਆ ਮੁੰਡਾ ਕੰਮ ਕਰਨ।
ਇੱਕ ਇਹ ਜੂਸਰ ਦੀ ਖਾਸੀਅਤ ਆ, ਪਰ ਜਿਵੇਂ ਹੋਰ ਜੂਸਰ ਹੁੰਦੇ ਆ ਉਹ ਖੋਲ ਕੇ ਕੱਢਣੇ ਪੈਂਦੇ ਆ ਨਾ ਸਾਰਾ ਕੁਝ, ਇਹ ਐਂ ਨਿਕਲ ਆਉਂਦਾ।
ਕੀ? ਹੂੰ ਹੂੰ।
ਦੇਖੋ ਪਾਣੀ ਜਿਵੇਂ ਸਮੁੰਦਰ 'ਚ ਕਿਸ਼ਤੀ ਜਾਂਦੀ ਹੁੰਦੀ ਆ ਮਗਰੋਂ, ਤਾਂ ਐਂ ਹੀ ਲੱਗਦਾ।
ਹੂੰ
ਵੜ ਗਿਆ ਪਾਣੀ।
ਕੀ ਕਹਿਣਾ ਚਾਹੁੰਦਾ?
ਕਹਿਣਾ ਤਾਂ ਕੁਝ ਨਹੀਂ ਚਾਹੁੰਦਾ ਵੀ ਮੀਂਹ 'ਚ ਗੱਡੀ ਨਾ ਬਾਹਰ ਲੈ ਕੇ ਆਓ ਭਾਈ, ਇਹੀ ਕਹਿਣਾ ਚਾਹੁੰਦਾ, ਨੀਵੀਂ ਗੱਡੀ।
ਕੀ ਕਰਨ ਲੱਗੇ?
ਕਰਨਾ ਕੀ ਹੈ, ਮੈਂ ਜੂਸ ਬਣਾ ਕੇ ਦਿੰਦਾ। ਘਰ ਵਾਲੀ ਮੇਰੇ ਹੈਗੀ ਆ ਬਿਮਾਰ, ਮੈਂ ਕਿਹਾ ਚਲੋ ਯਾਰ ਹਰੇਕ ਬੰਦਾ ਆਪਦੇ ਆਪ ਦਾ ਹੀ ਹੁੰਦਾ।
ਹੂੰ। ਹੁਣ ਹੁਣ ਤਾਂ ਮੋੜ ਪੈ ਚੱਲਿਆ।
ਫਰਕ ਆ ਹੁਣ,
ਹੂੰ, ਹੁਣ ਤਾਂ ਫਰਕ ਆ।
ਜੇ ਅੱਜ ਮੈਂ ਤੈਨੂੰ ਬਣਾ ਕੇ ਦਊਂ, ਕੱਲ ਨੂੰ ਫੇਰ ਹੀ ਸਾਡੇ ਪ੍ਰਾਹੁਣੇ ਸਾਡੀਆਂ ਕੁੜੀਆਂ ਨੂੰ ਬਣਾ ਕੇ ਦੇਣਗੇ ਜੇ ਬਿਮਾਰ ਹੋ ਗਈਆਂ ਉਹ।
ਅਹਾਂ। ਬਿਮਾਰ ਕਾਹਤੋਂ ਕਰਨਾ ਕਿਸੇ ਨੂੰ? ਆਉਂਦਾ ਤੁਹਾਨੂੰ ਬਣਾਉਣਾ?
ਮੈਂ ਦੇਖੀ ਜਾਈਂ ਗਰਦ ਕੱਢ ਦੇਣੀ ਆ ਆਪਾਂ। ਆਹ ਕੱਲ ਹਾਂ ਕੱਲ ਜੂਸਰ ਲਿਆਂਦਾ ਵਾ ਮੈਂ ਕਿਹਾ।
ਤਾਂ ਹੀ ਕੱਲ ਜੂਸਰ ਖਰੀਦਿਆ। ਜਿਹੜਾ ਆਪਣੇ ਵਾਲਾ ਸੀ ਉਹ ਕਲਸੀ ਵਾਲਾ।
ਓਏ ਆ ਪਿਆ ਵੀ ਇਹਦਾ ਉਹ ਹੈ ਨਹੀਂ, ਮੈਂ ਜੂਸਰ ਤਾਂ ਹੈਗਾ ਸੀ ਕਲਸੀ ਵਾਲਾ ਜੀ।
ਹੂੰ। ਇਹ ਮਿਲ ਜੂਗਾ ਲੁਧਿਆਣਿਓਂ।
ਆਹ ਜਿੱਥੋਂ ਆ ਘੁੱਟਣ ਜਿਹੇ ਵਾਲਾ ਹੁੰਦਾ, ਇਹਦੇ ਵਿਚਲੀ ਉਹ ਡਿੱਗ ਪਈ।
ਮਿਲ ਜਾਣਾ ਹੈ ਲੁਧਿਆਣੇ ਮਿਲ ਜਾਂਦਾ।
ਹੱਥ ਧੋ ਲਾਂਗੇ। ਤੁਸੀਂ ਠੀਕ ਹੋ ਜੀ ਹੁਣ?
ਫਰਕ ਆ ਹੁਣ ਤਾਂ।
ਜਾਂ ਫਿਰ
ਕੀ ਕੀ ਪਾਉਣਾ?
ਚੁਕੰਦਰ ਪਾਵਾਂਗੇ, ਨਾਰ ਪਾਵਾਂਗੇ ਤੇ ਮਸੰਮੀਆਂ। ਮੈਂ ਜੂਸ ਬਣਾ ਕੇ ਦਿੰਨੇ ਆ।
ਠੀਕ ਆ।
ਉਧਰੋਂ ਡੈਡੀ ਨੂੰ ਵੀ ਭੁੱਖ ਲੱਗੇ, ਉਹ ਵੀ ਬਾਰਾਂ ਵੱਜ ਗਏ। ਹੁਣ ਡੈਡੀ ਨੇ ਵੀ ਅਲਾਰਮ ਮਾਰਤਾ, ਕਹਿੰਦਾ ਆਏਗਾ ਕਹੋ, ਮੈਂ ਕਿਹਾ ਹਾਂ ਬਣਾਉਣਾ ਜੂਸ। ਇੱਥੇ ਹੀ ਡੈਡੀ ਨੂੰ ਦੇ ਦਾਂਗੇ ਆਪਾਂ।
ਹੂੰ। ਹੂੰ।
ਸਿਹਤ ਦਾ ਖਿਆਲ ਰੱਖਣਾ ਪੈਣਾ। ਉਹ ਤੇਰਾ ਪਰਹੇਜ਼ ਬਹੁਤ ਰੱਖਿਆ ਕਰਕੇ ਨਾ ਤਾਂ ਤੈਨੂੰ ਛੇਤੀ ਫਰਕ ਪੈ ਗਿਆ ਵੀ, ਨਹੀਂ ਟਾਈਮ ਬਹੁਤ ਲੱਗ ਜਾਂਦਾ।
ਤਾਂ ਹੀ ਮੋੜ ਛੇਤੀ ਪੈ ਗਿਆ। ਮੈਨੂੰ ਤਾਂ ਬਹੁਤ ਮੋੜ ਪੈ ਗਿਆ, ਬਸ ਲੱਤਾਂ ਵਾਲੇ ਥੋੜੇ ਜਿਹੇ ਰਹਿ ਗਏ, ਉਦਾਂ ਦਾ ਸਾਰੀ ਬੋਡੀ ਵਾਲੇ ਸੁੱਕ ਗਏ।
ਹੂੰ ਹੈਵਲ ਦਾ ਜੂਸਰ, ਇਹਦੇ ਚ ਆਪਾਂ ਜੂਸ ਕੱਢਾਂਗੇ ਅੱਜ।
ਉਹ ਨਹੀਂ ਮਿਲਿਆ ਸੁਜਾਤਾ ਦਾ?
ਸੁਜਾਤਾ ਦਾ ਸੀਗਾ, ਉਹ ਕਹਿੰਦਾ ਯਾਰ ਉਹ ਰੇਹੜੀਆਂ ਰੂੜੀਆਂ ਵਾਲਿਆਂ ਦਾ ਲੋਟ ਆਉਂਦਾ। ਉਹ ਕਹਿੰਦਾ ਤੁਹਾਨੂੰ ਕਹਿੰਦਾ ਤੁਹਾਡੀ ਸਾਰੀ ਰਸੋਈ ਭਰ ਦਿਆ ਕਰੂਗਾ, ਉਹ ਛੱਟੇ ਵਾਲੇ ਮਾਰਦਾ।
ਹੂੰ।
ਮੈਂ ਕਿਹਾ ਵੀ ਫਰਕ ਕੀ?
ਹਾਂ, ਉਹਦੀ ਮੋਟਰ ਵੱਡੀ ਹੁੰਦੀ ਆ।
ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਵੀ ਫਰਕ ਕੀ ਹੈ ਵੀ ਸੁਜਾਤਾ ਦੇ ਤੇ ਇਹਦੇ ਚ?
ਹੂੰ। ਹੂੰ।
ਉਹ ਕਹਿੰਦਾ ਫਰਕ ਕੋਈ ਨਹੀਂ, ਬਸ ਕੱਲੀ ਮੋਟਰ ਦਾ ਫਰਕ ਆ।
ਹੂੰ, ਮੋਟਰ ਉਹਦੀ ਬੜੀ।
ਕਹਿੰਦਾ ਮੋਟਰ ਵੱਡੀ ਆ, ਕਹਿੰਦਾ ਲੋਟ ਨਹੀਂ ਆਉਣਾ ਤਾਂ, ਕਹਿੰਦਾ ਜਿਹਨੇ ਕਮਰਸ਼ੀਅਲ ਕੰਮ ਕੁੰਮ ਕਰਨਾ ਫਰੂਟ ਜੂਸ ਜਾਸ ਦਾ, ਉਹਨਾਂ ਲਈ ਹੁੰਦਾ।
ਹੂੰ। ਹੂੰ।
ਕਹਿੰਦਾ ਕਹਿੰਦਾ ਆਪਣੇ ਘਰਾਂ 'ਚ ਨਹੀਂ ਲੋਟ ਆਉਂਦਾ ਸੁਜਾਤਾ ਦਾ।
ਹੂੰ।
ਮੈਂ ਕਿਹਾ ਫਿਰ ਜਿਹੜਾ ਵਧੀਆ ਉਹ ਦੇ ਦੇ ਭਾਈ। ਉਹ ਕਹਿੰਦਾ ਹੈਵਲ ਦਾ ਵਧੀਆ।
ਗ੍ਰਾਈਂਡਰ ਵੀ ਆ ਵਿੱਚ, ਸਾਰਾ ਕੁਝ ਹੀ ਆ।
ਹਾਂ, ਸਾਰਾ ਕੁਝ ਆ, ਮਿਕਸਰ, ਗ੍ਰਾਈਂਡਰ, ਜੂਸਰ।
ਫਿਰ ਆਹ ਉਦੋਂ ਆਪਾਂ ਲਿਆਂਦਾ ਸੀ, ਆਹੀ ਲਿਆਉਣਾ ਸੀ।
ਓਏ ਉਦੋਂ ਮੈਨੂੰ ਤਾਂ ਦੱਸਿਆ ਨਹੀਂ ਇਹਨਾਂ ਨੇ, ਇਹਦਾ ਆਪ ਹੀ ਜਾ ਵੜੀਆਂ। ਹੈਪੀ ਸੀ, ਸੱਬੋ ਭੈਣੇ ਸੀ ਤੇ ਮੰਮੀ ਸੀ ਮੈਨੂੰ ਲੱਗਦਾ। ਹਾਂ, ਇਹ ਤਿੰਨੇ ਜਾ ਵੜੀਆਂ।
ਹੁਣ ਉਹ ਉਹ ਵੀ ਵੈਸੇ ਵਧੀਆ, ਉਹ ਬਾਹਲਾ ਵਧੀਆ ਵਾ ਉਹ ਗ੍ਰਾਈਂਡਰ ਜਿਹਾ ਆਪਣਾ।
ਓਏ ਉਹ ਗ੍ਰਾਈਂਡਰ ਨੂੰ ਅੱਡ ਰੱਖ ਲਿਓ, ਮਸਾਲੇ ਮਸੂਲੇ ਉਹ ਚ ਪੀਸ ਲਏ, ਇਹਦੇ 'ਚ ਰਹਿਣ ਦਾ, ਇਹਦੇ 'ਚ ਇਕੱਲਾ ਆਪਾਂ ਜੂਸ ਕੱਢ ਲਿਆ ਕਰਾਂਗੇ।
ਹੂੰ।
ਲਓ ਜੀ, ਜਦੋਂ ਮਸੰਮੀ ਨੂੰ ਆਪਾਂ ਕੱਟ ਲਿਆ, ਹੁਣ ਕਈ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੋਣਾ, ਜੇ ਆਪਾਂ ਬੀਜ ਵਿੱਚ ਪਾ ਲਈਏ ਤਾਂ ਕੌੜੇ ਹੋ ਜਾਂਦੇ ਆ ਇਹ।
ਅੱਛਾ, ਤੁਸੀਂ ਰੈਸਪੀ ਦੱਸ ਰਹੇ ਹੋ ਨਾਲ ਨਾਲ?
ਹਾਂ, ਇਹ ਨਾਲ ਹੀ ਆਪਾਂ ਬੀਜ ਕੱਢ ਦੇਣੇ ਆ ਮਿੱਤਰੋ, ਇਹਦੇ ਬੀਜ ਕੱਢ ਕੇ ਫੇਰ ਆਪਾਂ ਬਣਾਉਣੀ, ਨਹੀਂ ਕੌੜੀ ਹੋ ਜਾਣੀ ਆ ਇਹ। ਇਹਦੇ ਵਿੱਚ ਇਹ ਤੋਂ ਬਾਅਦ ਆਪਾਂ ਪਾਵਾਂਗੇ ਨਾਰ ਤੇ ਚੁਕੰਦਰ, ਇਹਦੇ ਨਾਲ ਮਿੱਠਾ ਹੋ ਜੂ। ਆਪਾਂ ਮਿੱਠਾ ਤੇ ਨੂਣ ਜਮਾ ਨਹੀਂ ਪਾਉਣਾ, ਜਮਾ ਦੇਸੀ ਫਰੈਸ਼ ਜੂਸ ਕੱਢਾਂਗੇ ਅੱਜ, ਨੂਣ ਨਹੀਂ ਪਾਉਣਾ।
ਨੂਣ ਪਾਉਣਾ? ਕਾਹਤੋਂ?
ਨਹੀਂ, ਨੂਣ ਨਹੀਂ ਪਾਈਦਾ ਹੁੰਦਾ, ਫਲ ਜਾਂਦੇ ਆ।
ਮਸੰਮੀਆਂ ਤੁਸੀਂ ਬਾਹਲੀਆਂ ਚੱਕ ਲਿਆਏ ਪਰਸੋਂ।
ਉਹ ਮਸੰਮੀਆਂ ਦਾ ਪੀਤੀਆਂ ਜਾਣੀਆਂ ਆ। ਹੁਣ ਇੰਨੀਆਂ ਮਸੰਮੀਆਂ ਇਹਨਾਂ ਦੇ ਦੋ ਢਾਈ ਗਲਾਸ ਹੀ ਨਿਕਲਣੇ ਆ।
ਉਦਾਂ ਨਹੀਂ, ਮੈਂ ਅੱਜ ਮੋਮ ਨੇ ਦਿਖਾਈਆਂ ਦੋ ਸਿੱਟੀਆਂ ਗਲੀਆਂ ਜਿਹੀਆਂ, ਓਨੀਆਂ ਕੁ ਲਿਆਵੇ ਰੋਜ਼ ਦੀ ਰੋਜ਼।
ਓਏ ਐਂ ਤਾਂ ਹੁਣ ਉਹ ਗੱਟੇ 'ਚ ਤਾਂ ਹੀ ਹੁੰਦਾ ਹੀ ਆ ਵੀ ਇੱਕ ਦੋ ਪੀਸ ਤਾਂ ਗਲੇ ਨਿਕਲ ਹੀ ਆਉਂਦੇ ਆ। ਬਾਰ-ਬਾਰ ਹੁਣ ਸ਼ਹਿਰ ਕਿਹੜਾ ਜਾਇਆ ਜਾਂਦਾ ਯਾਰ,
ਹਮ।
ਰੌਲਾ ਤਾਂ ਆਹ ਵਾ। ਸ਼ਹਿਰ ਤਾਂ ਚੱਲ ਜਾਇਆ ਜਾਂਦਾ, ਮੰਡੀ ਕੰਨੀ ਨਹੀਂ ਨਾ ਜਾਇਆ ਜਾਂਦਾ ਬਾਰ-ਬਾਰ।
ਮੰਡੀ ਕਿਹੜੀ ਸੀ ਜਿਹੜੀ ਉਹ ਗੱਲ ਵਾਲੇ ਅੰਕਲ ਦੇ ਮੂਹਰੇ ਡਾਕਟਰ ਦੇ ਲੱਗੀ ਸੀ?
ਨਹੀਂ ਨਹੀਂ ਨਹੀਂ, ਉਹ ਪੁਰਾਣੀ ਦਾਣਾ ਮੰਡੀ ਆ, ਇਹਦਾ ਇੱਧਰ ਆ, ਫੌਜੀਆਂ ਦੀ ਕੰਟੀਨ ਕੰਨੀ ਆ, ਜਿਹੜੀ ਮੇਨ ਮੰਡੀ ਆ।
ਹਾਂ। ਓਕੇ। ਅੱਛਾ, ਕਿਉਂ?
ਤੂੰ ਬਿਮਾਰ ਆ?
ਲੈ, ਇਹਨੇ ਅਗਲੇ ਨੇ ਕਹਿਣਾ ਲੈ ਆਉਂਦੀ ਨਹੀਂ ਲਾ ਲਿਆ ਮੁੰਡਾ ਕੰਮ ਕਰਨ।
ਉਹ ਕੋਈ ਨਾ, ਬਿਮਾਰ ਨਹੀਂ ਆ, ਬਿਮਾਰੀ ਦਾ ਕਿਤੇ ਪਤਾ ਲੱਗਦਾ। ਹੁਣ ਜੇ ਤੇਰੀ ਥਾਂ ਤੇ ਤੂੰ ਨਾ ਹੁੰਦੀ, ਸਾਡਾ ਜੇ ਮੰਮੀ ਹੁੰਦੀ ਮੇਰੀ ਜਾਂ ਮੇਰੀ ਭੈਣ ਹੁੰਦੀ, ਫੇਰ ਵੀ ਮੈਂ ਉਹਨੂੰ ਬਣਾ ਕੇ ਹੀ ਦਿੰਦਾ ਜੇ ਉਹ ਬਿਮਾਰ ਹੁੰਦੀ।
ਉਹ ਚੀਜ਼ ਨਹੀਂ ਲੋਕ ਦੇਖਦੇ, ਅਗਲੇ ਨੇ ਕਹਿ ਹੀ ਦੇਣਾ ਲੈ ਕਿਵੇਂ ਘਰ ਵਾਲੀ ਦੇ ਥੱਲੇ ਲੱਗਿਆ।
ਉਹ ਥੱਲੇ ਲੱਗਣ ਦੀ ਥੋੜ੍ਹਾ ਗੱਲ ਹੁੰਦੀ ਆ, ਬਿਮਾਰੀ ਹੁਣ ਪੁੱਛ ਕੇ ਥੋੜ੍ਹਾ ਆਉਂਦੀ ਆ ਕਿਸੇ ਨੂੰ। ਕੋਈ ਗੱਲ ਨਹੀਂ, ਜਿਹਨੇ ਕਹਿਣਾ ਉਹਨੇ ਕਹਿ ਹੀ ਦੇਣਾ ਯਾਰ, ਕਿਸੇ ਨੂੰ ਆਪਾਂ ਰੋਕ ਤਾਂ ਸਕਦੇ ਨਹੀਂ।
ਹੂੰ, ਉਹ ਤਾਂ
ਪਰ ਬਿਮਾਰੀ ਆ, ਜਦੋਂ ਜਿਹੜੇ ਬੰਦੇ ਤੇ ਬਿਮਾਰੀ ਆ ਕੇ ਪੈਂਦੀ ਆ ਉਹਨੂੰ ਪਤਾ ਹੁੰਦਾ ਵੀ ਕਿਵੇਂ ਆ।
ਹੂੰ।
ਉਧਰੋਂ ਜਸਨਾ ਦੇਖ ਲੈ ਕਿੰਨਾ ਬਿਮਾਰ ਹੋਇਆ ਪਿਆ ਵਿਚਾਰਾ।
ਸਹੀ ਗੱਲ ਆ, ਉਹ ਵੀ ਵਿਚਾਰਾ ਭਰਿਆ ਪਿਆ।
ਬਾਕੀ ਹੁਣ ਮੰਮੀ ਤੋਂ ਨਹੀਂ ਵਿਚਾਰੀ ਤੋਂ ਹੁੰਦਾ, ਮੰਮੀ ਕੀ ਕਰਕੇ ਦੇਈ ਜਾਵੇ।
ਮੰਮੀ ਨੇ ਬਹੁਤ ਮੇਰਾ ਵਿਚਾਰੀ ਨੇ ਕੀਤਾ।
ਹੂੰ,
ਇੱਕ ਟਾਈਮ ਦਲੀਆ ਵਿਚਾਰੀ, ਕਦੇ ਬ੍ਰੈਡ ਕਦੇ ਪਪੀਤਾ ਕੱਟ ਕੇ ਦੇ, ਬਹੁਤ ਮੰਮੀ ਨੇ ਕੀਤਾ ਮੇਰਾ।
ਸਹੀ ਗੱਲ ਆ।
ਮੈਂ ਤਾਂ ਹੁਣ ਥੋੜੀ ਠੀਕ ਆ, ਮੈਂ ਉੱਠ ਕੇ ਜੇ ਕਹਿੰਦੀ ਆ, ਕਹਿੰਦੇ ਨਹੀਂ ਹਜੇ ਰੈਸਟ ਕਰ।
ਹਜੇ ਕਰਨੀ ਨਹੀਂ ਦੇਣਾ ਉਹਨੇ ਤੈਨੂੰ,
ਹਾਂ, ਅੱਜ ਮੈਂ ਕਿਹਾ ਸੀ, ਮੈਂ ਕਿਹਾ ਲਿਆਓ ਮੈਂ ਰੋਟੀ ਫੜਾ ਦਾਂ ਸਾਰਿਆਂ ਨੂੰ, ਕਹਿੰਦੇ ਨਹੀਂ ਹਜੇ ਤੂੰ ਹਫ਼ਤਾ ਆਰਾਮ ਕਰ, ਕੰਮ ਹੀ ਕਰਨਾ ਕਹਿੰਦੇ ਸਾਰੀ ਜ਼ਿੰਦਗੀ।
ਤੇ ਉਹ ਕਰਦੀ ਆ। ਇਹ ਜੀ ਇਹ ਜੀ ਸੱਸ ਮਿਲਣੀ ਆ ਤੈਨੂੰ?
ਨਾ।
ਸੱਸ ਥੋੜਾ ਮਾਂ ਹੀ ਆ ਫਿਰ।
ਹੂੰ।
ਮੰਮਾ ਜੀ ਮੰਮਾ ਜੀ ਆ, ਇਹ ਜੀ ਮੰਮਾ ਜੀ ਮਿਲਣੀ ਆ ਤੈਨੂੰ?
ਹੂੰ। ਨਾ।
ਨਾ ਘਰ ਵਾਲਾ ਮਿਲਣਾ, ਨਾ ਮੰਮੀ ਮਿਲਣੀ ਆ, ਨਾ ਡੈਡੀ ਮਿਲਣਾ।
ਹੂੰ ਹੂੰ
ਲਓ ਜੀ, ਚੁਕੰਦਰ ਆ ਗਿਆ।
ਇਹ ਆਪਣੇ ਬਲੱਡ ਬਲੁੱਡ ਨੂੰ ਬਹੁਤ ਸਹੀ ਰਹਿੰਦਾ ਚੁਕੰਦਰ ਤੇ ਨਾ।
ਨਾਲ ਕਹਿੰਦੇ ਗਰਮ ਹੁੰਦਾ ਹੈ।
ਕੌਣ ਕਹਿੰਦਾ ਗਰਮ ਹੁੰਦਾ?
ਮੈਂ ਅੱਗੇ ਡਿਟੌਕਸ ਵਾਟਰ ਜਿਹਾ ਸ਼ੁਰੂ ਕੀਤਾ ਸੀ ਹਨਾ, ਮੇਰੇ ਉਦੋਂ ਡੈਡੀ ਨੇ ਮੈਨੂੰ ਰੋਕਤਾ, ਸੌਲੀ ਵਾਲੇ ਨੇ, ਕਹਿੰਦਾ ਨਹੀਂ ਇਹ ਗਰਮ ਆ, ਇਹ ਨਾ ਪੀਆ ਕਰ।
ਹੂੰ ਨਹੀਂ, ਚੁਕੰਦਰ ਚੁਕੰਦਰ ਤਾਂ ਬਾਹਲੀ ਵਧੀਆ ਚੀਜ਼ ਆ ਯਾਰ, ਇਹ ਤਾਂ ਕਈ ਬਿਮਾਰੀਆਂ ਦਾ ਹੱਲ ਆ।
ਬਲੱਡ ਤਾਂ ਆਪਣੇ ਚ ਪੂਰਾ।
ਇਹਨੇ ਕਰਨਾ ਜੂਸ ਲਾਲ, ਇਹਨੇ ਜੂਸ ਲਾਲ ਕਰ ਦੇਣਾ ਪੂਰਾ।
ਹੂੰ ਹੂੰ ਆਮਲਾ ਵੀ ਲਿਆ ਕੇ ਰੱਖੀ ਆਪਾਂ, ਆਮਲਾ ਵੀ ਪੈ ਜਾਂਦਾ ਜੂਸ 'ਚ।
ਆਏਂ ਤਾਂ ਅਧਕਰ ਵੀ ਪੈ ਜਾਂਦਾ, ਪਰ ਹਜੇ ਤੈਨੂੰ ਦੇ ਨਹੀਂ ਸਕਦੇ।
ਉਹ ਹਾਂ ਸੱਚ, ਆਮਲਾ ਤਾਂ ਵੀ ਲੈ ਸਕਦੀ ਹਾਂ ਮੈਂ।
ਆਮਲਾ ਆਮਲਾ ਠੰਡਾ ਹੁੰਦਾ, ਹਾਂ ਉਹ ਤਾਂ ਲੈ ਸਕਦੀ ਹਾਂ। ਚਲ ਨਾਰ ਬਹੁਤ ਔਖਾ ਯਾਰ ਕੱਟਣਾ।
ਮੈਨੂੰ ਸਭ ਤੋਂ ਕੰਮਣ ਵਾਲਾ ਕੰਮ ਲੱਗਦਾ ਉਹਦਾ ਨਾਲ।
ਸਹੀ ਗੱਲ ਆ, ਨਾਰ ਬੜਾ ਔਖਾ ਕੱਟਣਾ।
ਹੂੰ ਖਾਣਾ ਸੌਖਾ ਹੈ, ਕੱਟਣਾ ਵਾਲਾ ਔਖਾ।
ਆਈ ਆ ਜਿਹੜੀ ਚੀਜ਼ ਮਿੱਠੀ ਹੁੰਦੀ ਆ ਉਹ ਉਹਦੇ ਲਈ ਸੰਘਰਸ਼ ਕਰਨਾ ਪੈਂਦਾ, ਇਹਦੇ ਲਈ ਹੁਣ ਸੰਘਰਸ਼ ਕਰਨਾ ਪੈਂਦਾ।
ਹੂੰ
ਲਓ ਜੀ, ਜੂਸਰ ਦੀ ਅੱਜ ਕਰਦੇ ਆ ਮੂਰਤ। ਬੱਲੇ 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 ਬੱਲੇ। ਸਮੇਂ ਉਹ ਲੈ ਕੇ ਆਉਣਾ ਪੈਣਾ ਆ, ਜੱਗ ਤਾਂ ਚੱਲਣਾ ਹੀ ਨਹੀਂ, ਜੱਗ ਥੋੜਾ ਬਣੂਗਾ ਇਹ।
ਕਾਤੇ ਆਓ ਕਿੱਥੇ ਆ ਇਹਦਾ ਫਿਰ?
ਨਹੀਂ ਕੋਈ ਉਧਰੋਂ ਉਹ ਲਿਆ ਡੋਂਗਾ,
ਲਿਆਉਣਾ।
ਕਿਉਂਕਿ ਡੋਂਗੇ ਦੇ ਵਿੱਚ ਹੀ ਨਿਕਲੂ ਜੂਸ ਤਾਂ।
ਹੂੰ
ਚਲੋ
ਹੂੰ ਇਹ ਨਹੀਂ ਪਾੜਨਾ ਸੀ, ਇਹ 'ਚ ਹੀ ਬੰਦਾ ਪੈਕ ਕਰਕੇ ਉਸ ਅਲਮਾਰੀ 'ਚ ਰੱਖ।
ਉਹ ਇੰਨਾ ਹੁਣ ਪੈਕ ਬਾਰੋ ਬਾਰੀ ਕੌਣ ਕਰੂ?
ਇਹ ਤਾਂ ਚਲੋ ਆ ਜਾਣਾ ਅਲਮਾਰੀ 'ਚ। ਬਹੁਤ ਧਿਆਨ ਨਾਲ।
ਉਹ ਵੈਸੀ ਸ਼ੁਰੂਆਤ ਹੋ ਗਈ ਸੀ। ਚਲੋ ਇਹਨੂੰ ਸਿੱਟੋ ਪਰੇ ਗੱਤੇ। ਇੱਕ ਇਹ ਜੂਸਰ ਦੀ ਖਾਸੀਅਤ ਆ ਪਰ ਜਿਵੇਂ ਹੋਰ ਜੂਸਰ ਹੁੰਦੇ ਆ ਉਹ ਖੋਲ ਕੇ ਕੱਢਣੇ ਪੈਂਦੇ ਆ ਨਾ ਸਾਰਾ ਕੁਝ, ਇਹ ਐਂ ਨਿਕਲ ਆਉਂਦਾ, ਐਂ ਲੱਗ ਜਾਂਦਾ।
ਕੀ? ਹੂੰ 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 ਹਾਂ, ਉਹ ਪਹਿਲਾਂ ਵਾਲੇ ਚੂਸਰ ਹੁੰਦੇ ਸੀ, ਉਹ ਸਾਈਡ ਤੋਂ ਲੌਕ ਖੋਲੋ ਕਿੰਨਾ ਕੁਛ।
ਹਾਂ ਉਹ ਸਾਰੇ ਲੋਕ ਖੋਲੋ ਪੱਟੋ ਕਰੋ, ਇਹ ਚੀਜ਼ ਇਹ ਵਧੀਆ ਵਾ, ਫਾਇਦੇਮੰਦ ਆ।
ਹੂੰ ਚਲ।
ਚਲੋ ਕਰੀਏ ਸ਼ੁਰੂ ਫਿਰ, ਕਰੀਏ ਸ਼ੁਰੂ ਬਈ। ਹੈ ਗਾਹ ਨੂੰ ਮਾਰਦਾ ਕੱਢ ਕੇ।
ਹੈਂ,
ਚਲੋ ਜੀ ਜੂਸ ਬਣ ਗਿਆ, ਜੂਸ ਤਾਂ ਵਾਹਵਾ ਨਿਕਲਿਆ ਹੁਣ, ਗੜਬੀ ਭਰ ਗਈ।
ਬਣ ਗਿਆ। ਹੂੰ ਕਿੰਨੀਆਂ ਸੀ ਮਸੰਮੀਆਂ ਚੋਂ ਨਿਕਲਿਆ ਆਉਂਦਾ ਨਾ ਵਧੀਆ।
ਗਿਆਰਾਂ ਕੁ ਮਸਮੀਆਂ ਪਾਈਆਂ, ਸਮਝ ਲੈ ਕਿਲੋ ਕੁ ਮਸਮੀਆਂ ਪਾਈਆਂ ਸੀ ਆਪਾਂ।
ਹੂੰ ਹੂੰ
ਲਓ ਜੂਸ ਦੇ ਕੇ ਆਈਏ ਮੰਮੀ ਉਹਨਾਂ ਨੂੰ ਪਹਿਲਾਂ। ਡੈਡੀ
ਮੋਮ ਨੂੰ ਬਿਠਾ ਲਓ।
ਮੰਮੀ ਓ ਉਠੋ,
ਮੈਂ ਨਹੀਂ ਖਾਣਾ।
ਉਹ ਛੋਟਾ ਲੈ ਲਾ, ਪੀ ਕੇ ਤਾਂ ਦੇਖ। ਲੈ ਬਾਲਾ ਡਾਕਟਰ ਨੇ ਦੱਸਿਆ, ਪੀ ਲੈ ਪੀ ਲੈ, ਚੱਕ ਵੀ ਸੋਹਣਿਆ ਤੇਰਾ। ਕਿਵੇਂ ਬਣਿਆ ਲੜੀ? ਹੂੰ ਬਹੁਤ ਵਧੀਆ। ਬੱਲੇ ਬੱਲੇ ਬੱਲੇ, ਹਾਂ ਕੱਚ ਦੇ ਕਰਾ ਕੱਢਦੇ ਪਾਣੀ, ਰਹਿ ਨਾ ਜਾਏ ਅੱਜ। ਵਾਹ ਜੀ ਵਾਹ, ਤਾਂ ਰੱਬ ਨੇ ਚੰਗੀ ਬਰਸਾਤ ਕੀਤੀ ਆ। ਆ ਮੰਮੂ ਅੱਗੇ ਲਫਾਫੇ ਪਾ ਕੇ ਨਹਾਉਂਦੇ ਹੁੰਦੇ ਸੀ ਨਾ ਮੀਂਹ 'ਚ, ਲਫਾਫੇ ਪਾ ਕੇ ਆ ਮੀਂਹ 'ਚ ਲਫਾਫੇ ਪਾ ਕੇ ਨਹਾਉਂਦੇ ਹੁੰਦੇ ਸੀ ਨਾ ਅੱਗੇ। ਹੈਂ ਚੇਤੇ ਆ ਗਏ ਦਿਨ? ਬੜਾ ਨਹਾਤੇ ਆ ਇੱਥੇ ਸਾਰਿਆਂ ਨੇ ਇਕੱਠੇ ਹੋ ਜਾਣਾ, ਬਨਾਨਾ ਜੀਆਂ ਪਾਈਆਂ ਹੋਣੀਆਂ, ਐ ਲੈ ਲੈਣੇ ਲਫਾਫੇ, ਚਲੋ ਵੀ ਨਹਾ ਕੇ ਆਈਏ, ਪਿੰਡ 'ਚ ਨੂੰ ਵੜ ਜਾਣਾ। ਮੀਂਹ ਅੱਜ ਪਿਆ ਵੀ ਆਪਣੇ ਦਾ ਬਹੁਤ ਦਿਨਾਂ ਬਾਅਦੋਂ।
ਕਿੱਥੇ ਚੱਲੇ ਹੋ? ਹੈ?
ਉਹ ਜੂੜੇ ਤੇ ਮਾਮਾ ਰਮਾ ਲਫਾਫਾ ਲੈ ਲੈਣਾ ਸੀ, ਜੂਆਂ ਪੈ ਜਾਣੀਆਂ।
ਨਾ ਠੀਕ ਆ,
ਕਿਉਂ ਏ ਦੇ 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 ਡੱਡੂ ਛੜਪੇ ਮਾਰਦੇ ਆ, ਛੜਪੇ। ਏ ਏ ਚੱਕ ਦਿਓ।
ਚੱਕ ਦੋ।
ਹਲ ਹਲ ਹਲ
ਉਹ ਨੀਕਰ ਪਾਟੀ ਆ ਤੇਰੀ।
ਓਏ ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਪਿੰਡ ਟੱਲਾ ਤੇ ਪਾਣੀ ਦਾ ਦੇਖੋ ਤੁਸੀਂ ਮਾੜਾ ਹਾਲ ਹੀ ਆ ਸੜਕਾਂ ਦਾ। ਪਾਣੀ ਮੀਂਹ ਹੀ ਬਹੁਤ ਪੈ ਗਿਆ ਹਨਾ।
ਬਹੁਤ ਤੇਜ਼ ਆ ਪਾਣੀ ਦਾ ਵਹਾਅ ਵੀਰੇ।
ਆਹ ਦੇ ਲੈ ਦੇਖ, ਉਹ ਦੇ ਕੁੱਤਾ ਵੀ ਡੁੱਬਿਆ ਫਿਰਦਾ ਉਹਦਾ ਅੰਦਰ। ਹੌਲੀ ਹੌਲੀ ਚੱਲ, ਹੋਰ ਕਦੇ ਗੱਡੀ 'ਚ ਨਾ ਪਾਣੀ ਵੜ ਜੇ ਮਿੱਤਰਾ।
ਰੇਸ ਰੱਖੀ ਥੋੜੀ,
ਬੋਲਾ ਪਾਣੀ ਆ ਓਏ। ਇਸ ਹਿਸਾਬ ਨਾਲ ਦੇਖੀ ਪਿੰਡਾਂ ਦੇ ਵਿੱਚ ਪਾਣੀ ਵੜ ਜਾਣਾ। ਪੁਲਾਂ ਨੇ ਅੱਜ ਦੇਖੀ ਫੇਰ ਪਿੰਡਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਪਿੰਡ ਆ ਪਾਣੀ ਵਾੜੂ ਏ ਹਨਾ। ਆਹ ਦੇਖੋ ਦੇਖੋ ਪਾਣੀ ਜਿਵੇਂ ਸਮੁੰਦਰ 'ਚ ਕਿਸ਼ਤੀ ਜਾਂਦੀ ਹੁੰਦੀ ਆ ਮਗਰੋਂ ਤਾਂ ਐਂ ਹੀ ਲੱਗਦਾ। ਲੈ ਵੀ ਮਿੱਤਰੋ ਕੌਂਕੇ ਆ ਗਏ ਆ, ਕੌਂਕੇ ਵੀ ਉਹੀ ਹਾਲ ਆ ਡੱਲੇ ਵਾਲਾ ਹੀ। ਤੇ ਮੀਂਹ ਜਾਣੀ ਕਿ ਇੱਧਰ ਨੂੰ ਤੇਜ਼ ਹੀ ਬਹੁਤ ਆ ਓਏ।
ਰੇਸ ਰੱਖ, ਰੇਸ ਰੇਸ ਥੋੜੀ ਜਿਹੀ
ਬੰਦਾ ਤਾਂ ਵਿੱਚ ਹੀ ਨਾ ਡੁੱਬ ਜੇ ਮਿੱਤਰਾ, ਹੌਲੀ ਹੌਲੀ ਚੱਲ ਓਏ। ਜੇ ਇੱਕ ਵਾਰੀ ਖੜ ਗਈ ਤਾਂ ਹੋ ਗਿਆ ਕੰਮ।
ਕਲੱਚ ਘੱਟ।
ਮਾਤਾ ਪਾਸੇ ਹੋ ਜਾ ਮਾੜਾ ਜਿਹਾ, ਗੱਡੀ ਸਾਡੀ ਵਾਲੀ ਖੜ ਗਈ ਤਾਂ ਹੋ ਜਾਣਾ ਕੰਮ।
ਸੇਵਕਾ ਕੰਮ ਖਤਰੇ ਵਾਲੀ।
ਸੇਬ ਕੰਮ ਦਾ ਪੂਰਾ ਹੀ ਖਤਰੇ ਵਾਲਾ ਵਾਕਈ। ਲੈ ਮੀਂਹ ਪੈ ਹੀ ਬਹੁਤ ਰਿਹਾ ਜੀ, ਜਦੋਂ ਦੇ ਪਿੰਡੋਂ ਤੁਰੇ ਆ ਮੀਂਹ ਹੀ ਮੀਂਹ ਆ। ਵੜ ਗਿਆ ਇੱਧਰ ਆਪਣੇ ਵਾਲੀ ਗੱਡੀ 'ਚ ਤਾਂ ਪਾਣੀ ਮਿੱਤਰੋ। ਚਲੋ ਜੀ ਉਹ ਕੱਢਣਾ ਪੈਣਾ ਮਿੱਤਰਾ। ਅਰੇ ਓਏ ਪਾਣੀ ਹੀ ਪਾਣੀ ਹੋਇਆ ਪਿਆ।
ਲੈ
ਹੂੰ।
ਵੜ ਗਿਆ ਪਾਣੀ।
ਕੀ ਕਹਿਣਾ ਚਾਹੁੰਦਾ?
ਕਹਿਣਾ ਤਾਂ ਕੁਛ ਨਹੀਂ ਚਾਹੁੰਦਾ ਵੀ ਮੀਂਹ 'ਚ ਗੱਡੀ ਨਾ ਬਾਹਰ ਲੈ ਕੇ ਆਓ ਭਾਈ, ਇਹੀ ਕਹਿਣਾ ਚਾਹੁੰਦਾ। ਨੀਵੀਂ ਗੱਡੀ ਸਾਡੇ ਵਾਲੀ ਦਾ ਪਾਠ ਪ੍ਰਕਾਸ਼ ਕਰਾਏ ਅੱਜ ਨਾਨਕਸਰ ਜੀ ਦੀ ਬਰਸੀ ਹੁੰਦੀ ਆ ਬਾਬਾ ਆਨੰਦ ਸਿੰਘ ਜੀ ਦੀ।
ਬਾਬਾ ਆਨੰਦ ਸਿੰਘ।
ਇਹ ਹਰੇਕ ਬਰਸੀ ਤੇ ਮੀਂਹ ਆਉਂਦਾ ਹੀ ਆਉਂਦਾ ਕਿ ਨਹੀਂ?
ਹਾਂ, ਅੱਜ ਤਾਂ ਜਾਣੀ ਮੰਨ ਕੇ ਚੱਲ
ਪਹਿਲਾ ਦਿਨ ਆ ਤੇ ਇਕੱਠ ਦੇਖੋ ਕਿੰਨਾ ਪਹਿਲੀ
ਹੋ ਗਿਆ ਹੋਊ, ਮੈਂ ਕਹਿੰਦਾ ਡੇਢ ਕਿਲੋਮੀਟਰ ਦੇ ਨੇੜੇ ਜਾਮ ਤਾਂ ਹਜੇ ਲੱਗਿਆ ਹੋਇਆ।
ਆ ਲੱਗਿਆ ਹੋਇਆ ਤੇ ਮੀਂਹ ਪਈ ਜਾਂਦਾ ਜ਼ੋਰ ਨਾਲ, ਗੱਡੀ 'ਚ ਪਾਣੀ ਪੂਰਾ ਵੜਿਆ ਹੋਇਆ।
ਉਹ ਵੀ ਪੂਰੇ ਜ਼ੋਰ ਨਾਲ।
ਸਹੀ ਗੱਲ ਆ। ਬੱਲੇ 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 ਵੀ ਅੱਜ ਨਹੀਂ ਹਟਣਾ ਨਾ ਲੈਂਦਾ ਮੀਂਹ ਮਿੱਤਰੋ। ਖੰਜਰ ਵਾਲ ਆ ਗਏ ਆ ਤੇ ਇੱਥੇ ਵੀ ਪੂਰੇ ਜ਼ੋਰਾਂ ਸ਼ੋਰਾਂ ਤੇ ਆ ਮੀਂਹ। ਬੱਲੇ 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 ਵੀ ਸੁਧਾਰ ਤਾਂ ਸੁਧਾਰ ਪੂਰੀ ਕਚਰੀ ਕੱਢੀ ਪਈ ਆ ਮੀਂਹ ਨੇ। ਆਪਾਂ ਅੱਧੇ ਪੰਜਾਬ ਦਾ ਟੂਰ ਕਰ ਰਹੇ ਆ ਮੀਂਹ ਦੇ ਵਿੱਚ, ਮੀਂਹ ਦਾ ਜਾਇਜ਼ਾ ਲੈ ਰਹੇ ਆ ਵੀ ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪੈ ਰਿਹਾ। ਆ ਜਾਓ ਵੀ ਮਿੱਤਰੋ, ਕਈਆਂ ਜਾਣਿਆਂ ਦੀਆਂ ਯਾਦਾਂ ਤਾਜ਼ੀਆਂ ਕਰਾਈਏ। ਇੱਕ ਤੁਹਾਨੂੰ ਜਗ੍ਹਾ ਦਿਖਾਉਣੇ ਆ ਤੇ ਕਈ ਮੇਰੇ ਵੀਰ ਮੇਰੀਆਂ ਭੈਣਾਂ ਇਸ ਕਾਲਜ ਦੇ ਵਿੱਚੋਂ ਡਿਗਰੀ ਪ੍ਰਾਪਤ ਕਰਕੇ ਪਤਾ ਨਹੀਂ ਕਿੱਡੇ ਕਿੱਡੇ ਅਹੁਦਿਆਂ ਤੇ ਲੱਗੀਆਂ ਹੋਣਗੀਆਂ। ਸੋ ਜਿਹੜੇ ਜਿਹੜੇ ਵੀ ਸੁਧਾਰ ਕਾਲਜ ਦੇ ਵਿੱਚ ਪੜ੍ਹੇ ਆ, ਇੱਕ ਕਮੈਂਟ ਜ਼ਰੂਰ ਕਰ ਦਿਓ ਬਾਈ ਕਿ ਕਾਲਜ ਦੀ ਜ਼ਿੰਦਗੀ ਦਾ ਚੇਤਾ ਆਉਂਦਾ ਬੜਾ ਸੀ, ਕਈ ਸਾਲਾਂ ਬਾਅਦੋਂ ਅੱਜ ਗੇਟ ਮੂਰੇ ਖੜਾ ਸੀ। ਯਾਦਾਂ ਯਾਦਾਂ ਹੀ ਬਣ ਕੇ ਰਹਿ ਜਾਂਦੀਆਂ। ਸੋ ਜਿਹੜੇ ਜਿਹੜੇ ਵੀ ਸੁਧਾਰ ਕਾਲਜ ਦੇ ਵਿੱਚ ਪੜ੍ਹੇ ਆ ਜਾਂ ਪੜ੍ਹਦੇ ਆ, ਕਮੈਂਟ ਜ਼ਰੂਰ ਕਰਿਓ।
ਮੋਦੇ ਦੀ ਬਹੂ ਦਾ
ਹਾਂ, ਕੀ ਯਾਰ ਅੱਜ
ਉਹਦਾ ਜਨਮ ਦਿਨ, ਹੈਪੀ ਬਰਥਡੇ। ਪੂਜਾ ਦਾ ਜਨਮ ਦਿਨ ਅੱਜ।
ਮਾਮੂ ਦੀ
ਹੂੰ ਪੂਜਾ ਕਿਵੇਂ ਆ, ਕੀ
ਹਾਂ,
ਮਾਮੇ ਦੇ ਗਿਫਟ ਲਿਆਂਦਾ, ਗਿਫਟ ਦੇ ਕੇ।
ਕਰਦੀ ਸੀ? ਮੰਮੀ ਨੇ ਗਿਫਟ ਲੈ ਕੇ ਆਂਦਾ ਵੀ ਆਪਦੀ। ਕੀ ਲੱਗਦੀ ਆ ਮੰਮੀ ਤੇਰੀ?
ਨੋ।
ਨੋ ਲੱਗਦੇ ਮੇਰੇ ਤਾਂ।
ਨੋ ਡੈਡੀ ਜਾਣਾ ਨਹੀਂ? ਲੈ ਡੈਡੀ ਤਾਂ ਫੋਨ ਦੇਖੂ ਅੱਜ।
ਹੂੰ ਹੂੰ ਹੁਣ ਤਾਂ ਅੱਜ ਤੇ ਲੈ ਆਵੇ, ਉਹ ਤਾਂ ਲਾ ਹੋਣਾ ਨਹੀਂ।
ਨਹੀਂ ਹੈਗਾ, ਹੋ ਗਿਆ ਚਾਰਜ।
ਨਹੀਂ ਹੁਣੇ ਲਾਇਆ।
ਹਮ।
ਲੈ,
ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਹੈ ਚੌਵੀ।
ਅੱਜ ਮੇਰੀ
ਚੌਵੀ ਤਰੀਕ ਨੂੰ ਕੀ ਹੋ ਰਿਹਾ ਸੀ ਪਿਛਲੇ ਮਹੀਨੇ ਦੀ ਨੂੰ?
ਮੇਰੀ ਜਾਗੋ।
ਹੈ ਤੇਰੀ
ਮੇਰੀ
ਵਿਆਹ।
ਚੌਵੀ ਤਰੀਕ ਦੀ ਸੀ ਜਾਗੋ?
ਹਮ
ਹੋਰ
ਹਾਂ, ਇੱਕ ਦਿਨ
ਹਮ
ਆਪਣੀ ਪੱਚੀ ਦੀ ਸੀ।
ਪਹਿਲਾਂ ਕੱਢੀ ਸੀ।
ਹਮ।
ਆਪਣੀ ਕੱਲ ਨੂੰ ਸੀ, ਆਪਣੀ ਤਾਂ ਊਂ ਜਾਗੋ ਹੀ ਨਿਕਲੀ ਵੀ ਸੀ।
ਐਸ ਵੇਲੇ ਤਾਂ ਬਟਣਾ ਲੱਗਦਾ ਸੀ ਮੇਰਾ।
ਹੂੰ
ਬਟਨਾ ਲੱਗਦਾ ਸੀ, ਦੇਖ ਲਾ ਰਹਿਣਾ ਮਿੰਟੀ ਮੈਂ ਮਿੰਟੋ ਮਿੰਟੀ ਦਾ ਲੰਘਦੇ ਆ।
ਚੇਤੇ ਹੀ ਨਹੀਂ ਸੀ। ਹਮ।
ਆਹੋ, ਤੁਹਾਡੇ ਰੈਸਟ ਪਾਈ ਸੀ ਇੱਕ ਦਿਨ ਹਨਾ ਤੁਸੀਂ ਵਿੱਚ।
ਇਹਨਾਂ ਦੀ ਤਾਂ ਰੈਸਟ ਦੀ ਆਪਣੀ ਥੋੜ੍ਹਾ ਸੀ, ਆਪਣਾ ਤਾਂ।
ਹੂੰ ਆਪਣੇ ਤਾਂ ਫਿਰ ਬੰਦੇ ਬਾਹਲੇ ਸਿਰਾ ਸੀ ਨਾ, ਰੈਸਟ ਕੀਤੀ ਤਾਂ ਵੀ ਅਸੀਂ ਦੇਖ ਲਓ ਦੋ ਢਾਈ ਵਜੇ ਸਭ ਠਾ ਤੇ ਕਰਾ ਉੱਠ
ਹੂੰ
ਅਸੀਂ ਕਿਹੜਾ ਕੀਤੀ ਰੈਸਟ ਨਾ ਦੀ ਮੰਮਾ।
ਓਏ। ਤੇ ਫਿਰ ਰੈਸਟ ਤਾਂ ਪਾਈ ਸੀ ਤੁਸੀਂ।
ਹਮ ਹਮ।
ਤੁਹਾਡੀ ਤਾਂ ਬ੍ਰੇਕ ਪਾਈ, ਸਾਡੀ ਨਹੀਂ ਸੀ ਬ੍ਰੇਕ।
ਹਾਂ,
ਸਾਡੇ ਤਾਂ ਪਤਾ ਨਹੀਂ ਉਹ ਕਦੋਂ ਕੁ ਹਟੇ ਹੋਣਗੇ ਡੀਜੇ ਦੂਜੇ ਵਾਲੇ ਆਪਾਂ ਨੂੰ ਤਾਂ।
ਡੀਜੇ ਵਾਲੇ ਹਟੇ ਸੀਗੇ ਡੇਢ ਵਜੇ।
ਲਾ।
ਡੇਢ ਵਜੇ ਉਹ ਸਮਾਨ ਚੱਕਦੇ ਸੀ, ਇਧਰੋਂ ਬੰਦੇ ਠਾਉਣ ਲੱਗ ਗਏ ਆਪਾਂ ਵੀ ਉੱਠੋ ਓਏ, ਚਲੋ ਕਰਾਂ ਨਹਾਓ।
ਹੈਂ
ਇਹ ਮੇਰੇ ਨਾਲ ਪੈ ਗਿਆ, ਮੈਨੂੰ ਕਹਿੰਦਾ ਮੰਮੀ, ਮੈਂ ਕਿਹਾ, ਤੂੰ ਤਾਂ ਉੱਠ ਹੀ ਖੜਨਾ।
ਹੂੰ।
ਮੈਂ ਹਾਂ, ਮੈਂ ਤਾਂ ਉੱਠ ਖੜਨਾ।
ਹੂੰ ਤਾਂ ਤਾਂ ਮੈਂ ਠਾਇਆ।
ਮਗਰੇ ਫਿਰ ਜਦੋਂ ਉੱਠ ਖੜੇ, ਮੇਰੀ ਅੱਖ ਲੱਗ ਗਈ।
ਲੈ ਲੈ ਲੈ।
ਹਾਂ
ਸਾਡੇ ਸਾਰੇ ਉੱਠ ਖੜੇ ਪਈ ਮੈਨੂੰ।
ਆਉਂਦੇ ਨੇ ਆ ਕੇ ਭੜਥੂ ਪਾਇਆ ਤਾਂ ਹੁਣ।
ਸਹੀ ਗੱਲ ਆ, ਠਾਇਆ। ਜੇ ਆਪਾਂ ਸੌ ਜਾਂਦੇ ਫੇਰ ਨਹੀਂ ਉੱਠ ਹੋਣਾ ਸੀ।
ਭੈਣੇ ਸੁੱਤੀ ਨਹੀਂ ਸੀ, ਭੈਣੇ ਨਹੀਂ ਸੁੱਤੀ।
ਹੂੰ ਹੂੰ
ਕੋਈ ਵੀ ਨਹੀਂ ਸੁੱਤਾ, ਅਸੀਂ ਵੀ ਨਹੀਂ ਸੁੱਤੇ।
ਮੈਨੂੰ ਤਾਂ ਡੇਢ ਵਜੇ ਫੋਨ ਲਾਇਆ ਭੈਣੇ ਨੇ, ਸਮਾਨ ਕੱਢਦੀ ਸੀ।
ਹੂੰ ਹੂੰ
ਢਾਈ ਕੁ ਵਜੇ ਮੇਰੀ ਅੱਖ ਲੱਗ ਗਈ, ਮੈਨੂੰ ਕਹਿੰਦੇ ਉੱਠ ਖੜ।
ਹੂੰ
ਸਾਡਾ ਮੂਵੀ ਵਾਲਾ ਵੀ ਆ ਗਿਆ ਜੱਸੀ ਵੀਰਾ, ਕਹਿੰਦਾ ਸੁਮਨ ਉੱਠ, ਸਾਰਿਆਂ ਨੂੰ ਉੱਠ। ਮੈਂ ਕਿਹਾ ਕੋਈ ਨਾ, ਉਹਨਾਂ ਨੂੰ ਫੋਨ ਕਰ ਦੋ, ਪੰਜ ਵਜੇ ਆ ਜਾਣਗੇ।
ਸਹੀ ਗੱਲ ਆ।
ਹੂੰ।
ਮੈਂ ਮੈਨੂੰ ਤਾਂ ਸੌ ਜਾਣ ਦੋ ਹਜੇ।
ਹਾਂ ਤੈਨੂੰ ਦੇਖ ਲੈ, ਇੱਥੇ ਬੁੜੀਆਂ ਬੋਲੀਆਂ ਪਾਈ ਜਾਂਦੀਆਂ, ਭਾਬੀ ਹੁਣੇ, ਚਾਚੀ ਹੁਣੇ, ਸਾਰੀਆਂ।
ਅਸੀਂ ਤਾਂ ਚਾਰ ਵਾਰ ਕੰਮ
ਆਹ ਥਾਂ ਤੇ ਬਹਿ ਕੇ ਪੂਰੀ ਰੌਣਕ ਲੱਗਦੀ ਹੁੰਦੀ ਸੀ, ਦੇਖ ਲਓ।
ਹੂੰ, ਉੱਥੇ ਗਿੱਧਾ ਪੈਂਦਾ ਸੀ, ਬੋਲੀਆਂ ਬੋਲ
ਹਾਂ ਗਿੱਧਾ ਜੋਰੋ ਜੋਰ।
ਦੇਖ ਲਓ ਨਾ, ਜਿਹੜਾ ਟਾਈਮ ਨਿਕਲ ਜਾਂਦਾ ਉਹਨੇ ਵਾਪਸ ਨਹੀਂ ਮੁੜਨਾ।
ਗੀਤਾਂ। ਹੂੰ।
ਹੂੰ ਉਹੀ ਤਾਂ ਗੱਲ ਆ।
ਉਹ ਕਹਿੰਦੇ ਹੁੰਦੇ ਆ, ਰੁੱਤਾਂ ਮੁੜ ਮੁੜ ਆਉਣਗੀਆਂ, ਤੂੰ ਬੰਦਿਆ ਨਹੀਂ ਆਉਣਾ।
ਹੂੰ।
ਹੂੰ
ਬੰਦਾ ਨਹੀਂ ਆਉਂਦਾ, ਰੁੱਤਾਂ ਆ ਜਾਂਦੀਆਂ ਮੁੜ ਮੁੜ।
ਪਰਸੋਂ ਨੂੰ ਮਹੀਨਾ ਹੋ ਜਾਣਾ।
ਸਹੀ ਗੱਲ ਆ।
ਹੂੰ।
ਉਵੇਂ ਹੀ ਨਿਕਲ ਗਿਆ ਨਾ, ਫਿਰਦੇ ਤੁਰਦੇ ਦਾ ਹੀ ਨਿਕਲ ਗਿਆ ਮਹੀਨਾ ਤਾਂ।
ਹੋਰ ਵਿਆਹ ਦਾ
ਫਾਇਦੇ ਦਰਦ ਦਾ ਹੁਣ ਦਸ ਦਿਨ, ਸੱਤ ਹਫ਼ਤਾ ਦਾ ਬਿਮਾਰ ਹੋਈ ਨੂੰ ਹੋ ਗਿਆ।
ਮਨ ਹੋ ਗਿਆ, ਕਿਤੇ ਗਏ ਨਹੀਂ, ਕਿਤੇ ਆਏ ਨਹੀਂ, ਫਿਰ ਜਿਹੜਾ ਕਿੱਦਾਂ ਦਿਨ ਜਾਇਆ ਜਾਏ,
ਸਹੀ ਗੱਲ। ਹਾਂ
ਲੈ ਲੈ ਸਾਰਾ।
ਜਿੰਨਾ ਹੀ ਆਉ।
ਹਾਂ ਦੇਖ ਲੈ ਲੈ ਡੈਡੀ ਇਹਦੇ ਘੁੰਮਣ ਨੂੰ ਤਿਆਰ ਹੀ ਰਹਿੰਦੀ ਆ, ਹਨਾ?
ਹੂੰ
ਡੈਡੀ ਨਾਲ, ਮੰਮੀ ਤੂੰ ਡੈਡੀ ਨਾਲ ਘੁੰਮ ਕੇ ਆਉਂਦੀ ਹੁੰਦੀ ਸੀ ਜਦੋਂ ਵਿਆਹ ਹੋਇਆ ਤੁਹਾਡਾ?
ਨਾ,
ਹਾਂ, ਤੇ ਉਹ ਲੈ ਕੇ ਨਹੀਂ ਗਿਆ ਡੈਡੀ ਨੂੰ ਘੁੰਮਣ?
ਕਿਤੇ ਨਹੀਂ ਜਾਂਦਾ ਸੀ ਤਾਂ।
ਹੈਂ ਡੈਡੀ?
ਜਿਵੇਂ ਕਮਲਾ ਉਤਰੇ ਫਿਰਨਾ।
ਲੈ ਤੇ ਅੱਕ।
ਹੂੰ
ਕਮਾਤਾ।
ਇਹ ਤਾਂ ਘਰੇ ਘਰ ਦੀ ਬਿੱਲੀ ਘਰੇ ਮਿਆਉਂ ਸੀ।
ਨਹੀਂ, ਗੁਜਰਾਤ ਰਹਿ ਕੇ ਤਾਂ ਆਏ ਨੇ ਮਾਮ।
ਹੂੰ
ਆਏ ਤਾਂ ਰਹਿ ਕੇ ਆਏ ਆ, ਆਏ ਤਾਂ ਨਹੀਂ, ਗੁਜਰਾਤ ਕਾ ਮਹਾਰਾਸ਼ਟਰ ਚ ਰਹਿ ਕੇ ਆਏ
ਹੂੰ।
ਹੈਂ
ਆ।
ਮਹਾਰਾਸ਼ਟਰ।
ਮਹਾਰਾਸ਼ਟਰ ਚ ਉੱਥੇ ਹੀ ਤਾਂ ਇਡਲੀ ਡੋਸਾ ਸਿੱਖ ਕੇ ਆਈ ਆ ਬਣਾਉਣਾ,
ਹੂੰ
ਹੂੰ ਉੱਤੇ ਆਈ ਐ।
ਹਨਾ ਡੈਡੀ?
ਮਾਮ ਕਹਿੰਦੇ ਸੀ ਉਹ ਨਾ ਤਵੇ ਦਾ ਉਹ ਨਿਕਲ ਗਿਆ ਕੁੰਡਾ।
ਹਾਂ ਉੱਥੇ ਹੀ। ਉਹ ਤਵੇ ਤੇ ਨਹੀਂ ਬਣਦਾ ਇਡਲੀ ਡੋਸਾ, ਉਹਦੀਆਂ ਤਾਂ ਅੱਡ ਕੌਲੀਆਂ ਜਿਹੀਆਂ ਹੁੰਦੀਆਂ।
ਉਹ ਆਪਣੇ ਹੈਗੀਆਂ ਹਨਾ
ਹੂੰ।
ਉਹ ਕਿੱਥੇ ਆ?
ਉਹ ਪਿਆ ਉਹਦੇ ਸੱਬੂ ਨੇ
ਪਈਆਂ, ਸੱਬੋ ਭੈਣੇ ਨੇ ਬਣਾਇਆ ਸੀ ਕਹਿੰਦੇ।
ਉਹ ਭਾਈ ਕੇਰਾਂ ਸਭੋ ਹੋਣਗੀਆਂ ਬਣਾਉਣ ਲੱਗ ਗਈਆਂ ਇਡਲੀ ਡੋਸਾ, ਇਡਲੀ ਬਣਾਉਣ ਲੱਗ ਗਈਆਂ, ਲੈ ਕੇ ਆਂਦੇ ਜਦੋਂ ਚੌਲ ਚੂਲ ਪੀਸੇ, ਉਹਦਾ ਦੋ ਮੈਕਸੀਆਂ ਖਰਾਬ ਕਰਤੀਆਂ ਇਹਨਾਂ ਨੇ।
ਭੇਜੇ।
ਕਿਉਂ?
ਉਹ ਪੀਛੇ ਨਹੀਂ ਆਂਦੇ, ਉਹ ਗਿੱਲੇ ਹੋ ਜਾਂਦੇ ਸੀ ਪਾਣੀ ਵਿੱਚ ਪਾ ਕੇ।
ਉਹ ਚੌਲਾਂ ਦਾ ਤਾਂ ਆਟਾ ਹੀ ਮਲ ਜਾਂਦਾ।
ਉਹ ਇੰਨਾ ਪਤਾ ਨਹੀਂ ਸੀ ਉਦੋਂ, ਸੱਬੋ ਵੀ ਨਵੀਂ ਨਵੀਂ ਸਿੱਖੀ ਸੀ ਬਣਾਉਣੀ।
ਲੈ,
ਉਹ ਕਹਿੰਦੀ ਲਿਆ ਮੈਂ ਬਣਾ ਕੇ ਖਵਾਉਣੀ ਆ।
ਮੈਨੂੰ ਤਾਂ ਪਤਾ, ਡੈਡੀ ਨੇ ਨਾ ਪੈਕਟ ਲਿਆ ਕੇ ਰੱਖਿਆ ਹੁੰਦਾ ਮਾਮ, ਇੱਕ
ਹਾਂ
ਹੂੰ।
ਨਾਰੀਅਲ ਦੇ ਬਰਾਬਰ ਦਾ, ਇੱਕ ਚੌਲਾਂ ਦੇ ਆਟੇ ਦਾ। ਜੇ ਡੈਡੀ ਕੋਈ ਜਾਂ ਕਟਲਟ ਬਣਾਵੇ ਜਾਂ ਪਕੌੜੇ, ਉਹਨੇ ਮੁੱਠੀ ਕੁ ਵਿੱਚ ਪਾਉਣੇ ਹੀ ਆ, ਉਹਦੇ ਨਾਲ ਕ੍ਰਿਸਪੀ ਬਣ।
ਬਸ ਹੁਣ ਆਪਾਂ ਬਸ ਸ਼ੁਰੂ ਕਰ ਦੇਣਾ।
ਮੈਂ ਤਾਂ ਅੱਜ ਕਹਿ ਕੇ ਹਟੀ ਆ ਮਾਂ ਨੂੰ, ਅਸੀਂ ਬਾਹਰ ਗੱਲਾਂ ਮਾਰਦੇ ਸੀ, ਮੀਂਹ ਪੈਂਦਾ ਸੀ, ਮੈਂ ਕਿਹਾ ਜੇ ਮੇਰੇ ਮਾਤਾ ਨਾ ਨਿਕਲੀ ਹੁੰਦੀ ਅੱਜ ਪੱਕਾ ਮੈਂ ਪੂਰੀਆਂ ਛੋਲੇ ਬਣਾਉਣੇ ਸੀ।
ਹੂੰ ਐ ਮੇਰੇ ਡੈਡੀ ਵੀ ਨਾਲ ਦਾ ਹੀ ਆ ਤੇਰੇ ਡੈਡੀ ਦਾ।
ਮਜਬੂਰੀ ਮਜਬੂਰੀ ਪੈ ਗਈ।
ਉਹਨਾਂ ਦਾ ਸ਼ੌਕੀਨ ਆ ਪੂਰਾ ਖਾਣ ਦਾ।
ਮੈਂ ਦੋ ਵਾਰ ਕਹਿ ਹਟੀ, ਮੈਂ ਕਿਹਾ ਅੱਜ ਕੜਾਹੀ ਨਹੀਂ ਪੱਕਾ ਸੀ ਚਾੜਨੀ।
ਆ ਚਾੜ ਦੇਣੀ ਸੀ ਕੜਾਹੀ ਗਈ ਸੀ, ਆਪਾਂ ਪੂੜੇ ਬਣਾਉਣੇ ਸੀ ਅੱਜ ਤਾਂ।
ਹੂੰ।
ਮੀਂਹ ਉਹ ਹੋ ਗਿਆ ਮਾਤਾ।
ਪੂੜੇ ਹੈ
ਤੇਰੀ ਮੰਮੀ ਨੇ ਤਾਂ ਬਣਾ ਵੀ ਲਏ। ਤੇਰੀ ਮਾਂ ਦਾ ਬਣਾ ਵੀ ਲਏ।
ਮੰਮੀ ਨੇ ਤਾਂ ਬਣਾ ਲਏ।
ਇਹਦਾ ਕੱਲੇ ਕੱਲੇ ਹੀ ਖਾ ਗਈਆਂ ਫਿਰ ਵੀ।
ਬਣੇ ਨਹੀਂ ਚੱਜ ਨਾਲ,
ਕਿਉਂ?
ਦੋ ਹੀ ਬਣਾਏ ਸੀ।
ਉਹ ਦੋ ਹੀ ਬਣੇ ਸੀ।
ਹਾਂ
ਤਵੇ ਦਾ ਨਹੀਂ ਨਾ ਮੈਨੂੰ ਪਤਾ ਲੱਗਾ, ਭਾਰਾ ਤਵਾ ਹੁੰਦਾ ਨੀ।
ਚਾਕੋ ਲਾਈਟ ਆ ਗਈ ਓਏ।
ਹਮ, ਕਿਹਦਾ?
ਹੂੰ।
ਕਰਨਾ ਕੀ ਹੈ, ਬਸ ਲਾਈਟ ਆ ਗਈ।
ਮੈਂ ਮੋਟਰ ਛੱਡਣੀ
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਆਲੂਆਂ ਦੀ ਸਬਜ਼ੀ ਨਾਲ ਆਪਾਂ ਪੂਰੀਆਂ ਬਣਾਉਂਦੇ।
ਮੋਟਰ ਛੱਡਣੀ ਸੀ ਇਹਨਾਂ
ਆਏ ਹਾਏ,
ਤੇ ਹੁਣ ਰਹਿਣ ਦੇ, ਮੋਟਰ ਛੱਡਣਾ ਨੇ।
ਨੇ।
ਕਿਆ
ਹੁਣ ਸਵੇਰੇ ਭਰ ਲਾਂਗੇ, ਹੁਣ ਮਹੀਨੇ ਮਹੀਨੇ ਲਈ ਬਾਉਂਡ ਹੋ ਗਈ ਕੜਾਹੀ।
ਪਾਣੀ ਹੈ ਨਹੀਂ ਜਮਾ।
ਭਾਂਡੇ ਹੁਣ ਮੈਂ ਸਵੇਰੇ ਮਾਂਜੂ।
ਹੈਂ?
ਮਹੀਨੇ ਲਈ।
ਨਹੀਂ, ਹੁਣ ਕਿੰਨੇ ਟਾਈਮ ਬਾਅਦ ਇਹ ਬਣਾ ਕਰਾ ਸਕਦੀ ਹੈ ਮੰਮੀ?
ਸਵਾ ਮਹੀਨਾ ਨਹੀਂ ਚੜਨਾ।
ਸਵਾ ਮਹੀਨਾ ਬਸ।
ਬਾ ਮਹੀਨਾ ਹੀ ਰਹਿ ਗਿਆ, ਦਸ ਦਿਨ ਤਾਂ ਲੰਘ ਗਏ। ਫੇਰ ਰੰਗ ਬਰੰਗੇ ਪ੍ਰਤੀ ਭੋਜਨ ਬਣਿਆ ਕਰਨਗੇ ਡੈਡੀ ਦੇ ਸਵਾਦ ਦੇ। ਕਿਉਂ
ਤੇਲ ਦਾ ਪੀਪਾ ਵੀ ਚੱਕ ਕੇ ਲਿਆਓ ਨਾ।
ਹੈਂ? ਤੇਲ ਦਾ ਪੀਪਾ ਤਾਂ ਜ਼ਰੂਰੀ ਹੈ ਬਈ।
ਤੇ ਹੋਰ ਕਿਤੇ ਪਾਣੀ ਚ ਤਾਂ
ਰਿਫਾਈਂਡ ਦਾ, ਰਿਫਾਈਂਡ ਵੱਧ, ਰਿਫਾਈਂਡ ਵੱਧ
ਨਹੀਂ, ਰਿਫਾਈਂਡ ਨਹੀਂ,
ਸਰੋਂ ਤੇਲ।
ਹੁੰਦਾ।
ਸਰੋਂ ਦਾ ਤੇਲ ਬਣਾਇਆ, ਰਿਫਾਈਂਡ ਦਾ ਮਾੜਾ।
ਆਹੋ, ਹੋਰ ਕਿਤੇ ਹੁਣ ਪਾਣੀ ਚ ਥੋੜ੍ਹਾ ਘੋਲ ਕੇ ਬਣ ਜਾਣਾ।
ਹੂੰ ਆਹੋ, ਕੀ ਕੋਈ ਚੱਜ ਦੀ ਚੀਜ਼ ਤਾਂ ਤੂੰ ਖਾਂਦੀ ਨਹੀਂ।
ਮੈਂ ਤਾਂ ਜੀ ਨਹੀਂ ਕਰਦਾ ਭਾਈ ਖਾਣ ਨੂੰ।
ਲੈ ਹੁਣ ਕਹਦੇ ਡੋਸਾ, ਡੋਸਾ ਖਾਣਾ ਰਾਜੂ ਵਾਲਾ,
ਆਉਂਦੀ ਭੁੱਖ ਮਰੀ।
ਹੂੰ।
ਉਹਦੀ ਛੇਤੀ ਰਾਜੂ ਦਾ ਤਾਂ ਪੰਜ ਨੰਬਰ ਚੌਂਕੀ ਤੋਂ ਸਮੈਲ ਆ ਜਾਂਦੀ ਇਹਨੂੰ ਵੀ ਚੱਲ ਰਾਜੂ ਦੇ ਹੈਂ।
ਆ ਸਵਾਦ, ਆ ਸਵਾਦ ਸੀ ਮਿਲਕ ਕੇਕ ਦਾ, ਫਰੈਸ਼ ਸੀ, ਸਵਾਦ ਸਵਾਦ ਸੀ।
ਹਾਂ, ਬਾਲਾ ਜੀ ਵਾਲਿਆਂ ਦਾ ਵਧੀਆ ਹੁੰਦਾ ਸਮਾਨ, ਤਾਜ਼ਾ ਹੀ ਬਣਾਇਆ ਸੀ ਅਜੇ ਇਹਨਾਂ ਨੇ ਮਿਲਕ ਕੇਕ।
ਹੁਣ ਤੁਸੀਂ ਜਾਓ, ਅਸੀਂ ਆਈਸਕ੍ਰੀਮ ਖਾਂਦੇ ਹਾਂ।
ਨਹੀਂ, ਲੈ ਸਾਨੂੰ ਵੀ ਖਵਾ ਦੇ ਥੋੜੀ ਥੋੜੀ,
ਕਿਉਂ, ਤੁਸੀਂ ਜਾਓ, ਤੁਸੀਂ ਆਪਦੀ ਬਾਹਰ ਖਾਇਓ ਹੁਣ।
ਥੋੜੀ ਥੋੜੀ ਖਵਾ ਦੇ।
ਅਸੀਂ ਆਪਦੀ ਖਾਵਾਂਗੇ ਬਾਅਦ ਚੋਂ।
ਲੈ, ਚੱਲ ਮੈਂ ਆਪੇ ਹੀ ਪਾ ਕੇ ਲੈ ਕੇ ਆਉਣੀ ਆ, ਮੈਂ ਪਾ ਲਿਆ ਨਾਲ।
ਤੁਸੀਂ ਤਾਂ ਹੁਣ ਬਾਹਰਲਾ ਖਾਣਾ ਖਾਓ।
ਦੇਖ ਇਹਦਾ ਜੀ ਕਰਦਾ ਪੂਰਾ ਜਾਣ ਨੂੰ, ਇੱਕ ਮਜਬੂਰੀ ਆ, ਉਹ ਜਾ ਨਹੀਂ ਸਕਦੀ।
ਨਹੀਂ, ਮੇਰਾ ਨਹੀਂ।
ਉਹ ਲਾਈਟ ਤਾਂ ਆ ਗਈ ਤੇ ਉਹ ਜਗਿਆ
ਹਾਂ,
ਆ ਗਈ ਲਾਈਟ।
ਨਹੀਂ।
ਉਹ ਚੱਲ ਪਿਆ, ਚਾਰਜ ਲੱਗ ਗਿਆ ਫੋਨ ਤੁਹਾਡਾ, ਬੇਫਿਕਰ ਰਹੋ।
ਹੂੰ ਹੂੰ।
ਹਾਂ, ਆਪਾਂ ਤਾਂ ਚੱਲ ਗਏ ਫਿਲਮ ਦੇਖਣ। ਇਹ ਵੀ ਇਹਦਾ ਵੀ ਗੱਲ ਕਰ ਹੁਣ।
ਮੌਮ ਦਾ ਬਹੁਤ ਜੀ ਕਰਦਾ ਸੀ ਕੱਢਣ।
ਇਹਦਾ ਜਦੋਂ ਮੈਂ ਕਿਹਾ, ਮੈਂ ਕਿਹਾ ਰਹਿਣ ਦੇ ਮੰਮੀ ਜਾਣ ਨੂੰ, ਇਹਦਾ ਮੂੰਹ ਦੇਖਣ ਵਾਲੀ ਮੰਮੀ ਦਾ ਤਾਂ ਜਮਾਂ ਹੀ।
ਲਾ ਕਿਹਾ ਮੈਂ ਤਾਂ ਸੌਂ ਜਾਣਾ ਸੀ।
ਹੋਰ ਨਹੀਂ ਨਹੀਂ, ਮੈਂ ਤਾਂ ਉਹਦੀ ਮੰਮੀ ਨੇ ਕਿਹਾ ਬਾਹਰੋਂ ਵੀ ਇਹਦੀ ਮੰਮੀ ਨੂੰ ਲੈ ਕੇ ਜਾਇਓ ਨਾਲ।
ਹੂੰ।
ਹੂੰ।
ਇਹਦਾ ਤਾਂ ਪੂਰਾ ਜੀ ਕਰ, ਮੈਂ ਵੀ ਕਿਹਾ ਜੀ ਲੀੜੇ ਨਵੇਂ ਪਾਏ ਆ ਤੇ ਸਿਰ ਵੀ ਵਾਹੀ ਫਿਰਦੀ ਆ।
ਲਾ,
ਉਹ ਤਾਂ ਸਵੇਰ ਦੇ
ਹਾਂ,
ਸਵੇਰ ਦੇ ਪਾਇਆ, ਸਵੇਰ ਦੇ
ਬਾਏ ਹੋਏ ਆ।
ਫਿਰ ਸਵੇਰ ਦਾ ਮੈਂ ਨਹੀਂ ਨਾ ਘਰੇ ਖੜਿਆ, ਮੈਨੂੰ ਤਾਂ
ਸਰਦਾ।
ਇੰਦਰ ਗੱਲ ਬਹੁਤ ਚੱਕਦੇ ਨੇ।
ਪਤਾ ਨਹੀਂ।